ਕਰਨਾ ਚਾਹਦੀ ਹੈ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ ਇੱਕ ਬੱਚੀ ਦਾ ਜਨਮ ਹੋਇਆ ਸੀਜ਼ੇਰੀਅਨ ਡਿਲੀਵਰੀ ਨਾਲ ਇੱਥੇ ਸਾਨੂੰ ਆਪਰੇਟ ਕਰਨ ਚ ਕੋਈ ਦਿੱਕਤ ਨਹੀਂ ਆਈ ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕুইਪਡ ਥੀਏਟਰ ਸਾਨੂੰ ਮਿਲਿਆ ਜਿੱਤੇ ਕਿ ਸਾਰਾ ਸਮਾਨ ਅਵੇਲੇਬਲ ਸੀ ਤੇ ਸਾਨੂੰ ਆਪਰੇਟ ਕਰਨ ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ہمارا ਸਕਸੈਸਫੁਲ ਹੋਇਆ ਥੈਂਕ ਯੂ ਜਿਨੇ ਵੀ ਪਹਿਲਾਂ ਜਦੋਂ ਜੀ ਨੂੰ ਗਬੜੀਆ ਹਸਪਤਾਲੋਂ ਲਈ ਸਾਰੇ ਆਪਰੇਸ਼ਨ ਇੱਥੇ ਹੋ ਗਏ ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੈ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ ਉਹ ਸਾਰੇ ਹੀ ਕੇਸਸ ਇੱਥੇ ਕੀਤੇ ਜਾ ਸਕਦੇ ਆ ਮੇਜਰ ਸਰਜਰੀ ਜਾਂ ਜਨਰਲ ਸਰਜਰੀ ਜਿਹੜੀ ਜਿਵੇਂ ਵੀ ਕਹੀਏ ਕਿ ਇਸਟ੍ਰੈਕਟ ਮੀ ਗੋਲ ਬਲੇਡਰ ਜੋ ਵੀ ਕੇਸ ਹੈਗੇ ਆ ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ ਦੋਨੋਂ ਠੀਕ ਨੇ ਜੀ ਹਾਂਜੀ ਮਾਂ ਤੇ ਬੱਚਾ ਦੋਨੋਂ ਸਸਤ ਹੈਗੇ ਪਹਿਲਾਂ ਤੇ ਅੱਜ ਮੈਂ ਗੁਰਦਾਸਪੁਰ ਵਸੇ ਨੂੰ ਬਹੁਤ ਬਤਾਇਆ ਦਿੰਨਾ ਕਿ ਸਾਡੇ ਜਿਹੜਾ ਕਿ 10 ਸਾਲ ਤੋਂ ਸਾਡਾ ਹਸਪਤਾਲ ਇਹ ਬੰਨ ਸੀਗਾ ਸ਼ਾਇਦ ਇੱਥੇ ਮੈਂ ਹੀ 20 ਸਾਲ ਜੌਬ ਕੀਤੀ ਸੀ ਇੱਥੇ ਗੱਲ ਨਾਲ 10-20 ਸਾਲ ਤੇ ਇਹ ਪਿਛਲੇ 10 ਸਾਲ ਹਸਪਤਾਲ ਬੰਨ ਸੀਗਾ ਸਾਡੇ ਚੇਅਰਮੈਨ ਸਾਹਿਬ ਸਾਡੇ ਜਿਹੜੇ ਵਕਤ ਹਲਕੇ ਦੇ ਜਿਹੜੇ ਡੀਡਰ ਨੇ ਉਹਨਾਂ ਦੀ ਇੱਕ ਅੱਜ ਤੱਕ ਮਿਹਨਤ ਅਦਕਾ ਹੈ ਅੱਜ ਹਸਪਤਾਲ ਜਿਹੜਾ ਸਾਡਾ ਹਸਪਤਾਲ ਵਾਸੀ ਇੱਕ ਸਾਲ ਪਹਿਲਾਂ ਸਟਾਰਟ ਸੀਗਾ ਪਰ ਪ੍ਰੈਸ਼ਨ ਥੀਟਰ ਜਿਹੜਾ ਜਿਹੜਾ ਇੱਕ ਮੇਨ ਸੀਗਾ ਹਸਪਤਾਲ ਦੀ ਜਿਹੜੀ ਸਾਡੀ ਸੀਗੀ ਮੰਗ ਸੀ ਕਿ ਸ਼ਹਿਰ ਦੀ ਮੰਗ ਸੀਵਾ ਸ਼ੁਰੂ ਹੋ ਗਈ ਹੈ ਅੱਜ ਸਾਡੇ ਥੋੜੀ ਅਰਬਨ ਸੀਐਸਸੀ ਵਿਖੇ ਪਹਿਲਾ ਮੇਜਰ ਪੇਸ਼ੈਂਟ ਆਪ ਅੱਜ ਸ਼ੁਰੂ ਹੋਇਆ ਸਫਾ ਕਰਕੇ ਇਹ ਸਾਰਾ ਸਾਡੇ ਚੇਅਰਮੈਨ ਸਾਡੀ ਮਿੰਨ ਸਦਕਾ ਉਹਨਾਂ ਨੇ ਅੱਜ ਸਾਡੀ ਕਿਸਮ ਕੇ ਚੇਅਰਮੈਨ ਸੀ ਹੈਲਥਸ ਕਾਰਪੋਰੇਸ਼ਨ ਦੇ ਹਰ ਤਰ੍ਹਾਂ ਦਾ ਇਕੁਪਮੈਂਟ ਇਨਸਟਰੂਮੈਂਟ ਪੂਰਾ ਪ੍ਰੋਪਰ ਮੋਡੂਲਰ ਥੀਏਟਰ ਸਾਡਾ ਵੈਲ ਇਕਵਿਪਡ ਥੀਏਟਰ ਸਾਡਾ ਆ ਸਟਾਰਟ ਤਿਆਰ ਹੋ ਗਿਆ ਸਾਡਾ ਹਰ ਤਰ੍ਹਾਂ ਦੀ ਚੀਜ਼ ਪੇਸ਼ਾਂ ਨੂੰ ਕਿਤੇ ਵੀ ਸਾਨੂੰ ਕਿਤੇ ਸ਼ਹਿਰ ਵਸੇ ਇੱਧਰ ਨੂੰ ਜਾਣ ਦੀ ਲੋੜ ਨਹੀਂ ਹੈ ਸਾਡੇ ਕੋਲ ਪੂਰੀ ਟੀਮ ਹੈ ਸਾਡੇ ਕੋਲ ਨਰਸਿਸਟ ਹੈ ਡਾਕਟਰ ਜਦਾਂ ਸਰਜਨ ਨੇ ਸਾਡੇ ਗੈਨੇਕੋਲੋਜ ਹਰ ਤਰ੍ਹਾਂ ਦੀ ਟੀਮ ਹਰ ਸਟਾਫ ਪੂਰਾ ਹੋ ਗਿਆ ਸਾਡਾ ਔਰ ਹਰ ਤ ਅਸੀਂ ਸ਼ਹਿਰ ਨੂੰ ਦੁਬਾਰਾ ਇੱਕ ਵਾਰੀ ਮੈਂ ਇੱਕ ਕਰਦਾ ਕਿ ਕਿਸੇ ਤਰ੍ਹਾਂ ਦਾ ਕੋਈ ਸਰਜਰੀ ਕੋਈ ਟ੍ਰੀਟਮੈਂਟ ਕੁਝ ਕਰਨਾ ਹੋਣ ਪ੍ਰੋਪਰ ਸਾਰੇ ਹਰ ਤਰ੍ਹਾਂ ਦੇ ਸੇਵਾ ਸ਼ੁਰੂ ਹੋ ਗਈ ਸਾਰੀ ਪ੍ਰੋਪਰ 24 ਅਵਰ ਇੰਡੋਰ ਐਮਰਜੈਂਸੀ ਹਰ ਤਰ੍ਹਾਂ ਦੀ ਮੈਡੀਸਨ ਫ੍ਰੀ ਮੈਡਸ ਮਿਲੇਗੀ ਹਰ ਤਰ੍ਹਾਂ ਦੇ ਲੈਬ ਫੈਸਿਲਿਟੀ ਥੀਟਰ ਫੈਸਿਲਿਟੀ ਔਰ 24 ਅਵਰ ਲੇਬਰ ਹਰ ਰਾਤ ਤੇ ਹਰ ਹਸਪਤਲ ਮਿਲੇਗਾ 24 ਘੰਟੇ ਸਟਾਫ ਰਹੇਗਾ ਐਮਰਜੈਂਸੀ ਸਟਾਫ ਰਹੇਗਾ ਪ੍ਰੋਪਰ ਜਿਹੜਾ ਪਹਿਲਾਂ ਹਸਪਤਲ ਗੁਰਦਾਸਪੁਰ ਦੇ ਪੁਰਾਣੇ ਹਸਪਤਲ ਜਿਹਨੂੰ ਹੁਣ ਆਪਾਂ ਮਾਨ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹ ਉੱਥੇ ਖੜੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ 10 ਸਾਲ ਤੋਂ ਬੰਦ ਸੀਗਾ ਅੱਜ ਉਹਨੂੰ ਵਿਦੇਵਤ ਤਰੀਕੇ ਦੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਆ ਉਹ ਅੱਜ ਇੱਥੇ ਹੋਈ ਆ ਔਰ ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ ਦਾਨਿਕ ਜਾਗਰਮ ਤੋਂ ਰਦੀਨਾਨਗਰ ਬੇਸਟ ਨੇ ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਪੇ ਨੂੰ ਮੁਬਾਰਕ ਦੇਣਾ ਕਿ ਲక్ష్ਮੀ ਦਾ ਆਗਮਨ ਹੋਇਆ ਬੇਟੀ ਆਈ ਆ ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰ ਡਾਕਟਰ ਵਿਧਰਾਓ ਡਾਕਟਰ ਭੁਪਿੰਦਰ ਜੀ ਜਿਹੜੇ ਸਾਡੇ ਗਾਇ ਗਾਇਨੀ ਦੇ ਇੱਥੇ ਡਾਕਟਰ ਨੇ ਇਹਨਾਂ ਨੇ ਉਹ ਸਰਜਰੀ ਜਿਹੜੀ ਆ ਉਸ ਏਰੀਅਨ ਦੀ ਕੀਤੀ ਆ ਇਹਨਾਂ ਨੂੰ ਐਂਥੀਸੀਆ ਦੇ ਉੱਪਰ ਡਾਕਟਰ ਰਵਿੰਦ ਨੇ ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਰਹਾਨਸ ਉਹ ਇੱਥੇ ਨੇ ਸਾਡੇ ਬਾਕੀ ਲੇਡੀ ਡਾਕਟਰ ਸਹਿਬਾਨ ਔਰ ਅੰਡਰ ਦੀ ਸੁਪਰਵੀਜ਼ਨ ਆਫ आवर ਐਸ ਐਮਓ ਡਾਕਟਰ ਰਵਿੰਦ ਮਹਾਜਨ ਜੀ ਸੋ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਔਰ ਮੁਬਾਰਕ ਦਿਨਾ ਕਿ ਤੁਸੀਂ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕੀਤਾ ਔਰ 10 ਸਾਲ ਬਾਅਦ ਇਹ ਸਰਜਰੀ ਹੋ ਰਹੀ ਆ